ਹੈਲੋ, ਹਾਂਜੀ, Sat Sri akal ji. ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ, ਕਿਵੇਂ ਹੋ ਸਾਰੇ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਾਂ ਬਿਲਕੁਲ ਠੀਕ ਠਾਕ ਹਾਂ ਜੀ। ਤੇ ਲਓ ਜੀ, ਇੱਥੇ ਦਿਨ ਹੈਗਾ ਜੀ, ਸੌਰੀ ਜੀ, ਇਹ 30 ਤਰੀਕ ਦੀ ਵੀਡੀਓ ਆ ਜੀ ਸ਼ਾਇਦ, ਹਾਂਜੀ 30 ਤਰੀਕ ਦੀ, ਜਿਸ ਦਿਨ 30 ਤਰੀਕ ਨੂੰ ਸ਼ਾਇਦ ਪੰਜਾਬ ਬੰਦ ਸੀ, ਹਾਂਜੀ, ਤੇ ਉਸ ਦਿਨ ਦੀ ਵੀਡੀਓ ਜੀ ਇਹ। ਤੇ ਆਪਾਂ ਲੱਗੇ ਹਾਂ ਸਬਜ਼ੀ ਬਣਾਉਣ ਤੇ ਇੱਥੇ ਮੈਂ ਸਬਜ਼ੀ ਜਿਹੜੀ ਬਣਾ ਰਹੀ ਹਾਂ ਜੀ, ਸ਼ਿਮਲਾ ਮਿਰਚ, ਆਲੂ, ਪਿਆਜ਼ ਤੇ ਟਮਾਟਰ ਮਿਕਸ, ਚਾਰ ਚੀਜ਼ਾਂ ਦੀ ਆਪਾਂ ਸਬਜ਼ੀ ਜਿਹੜੀ ਆ ਬਣਾ ਰਹੇ ਹਾਂ ਜੀ। ਇੱਥੇ ਆਪਾਂ ਲੱਗੇ ਹਾਂ ਸਬਜ਼ੀ ਨੂੰ ਤੜਕਾ ਲਗਾਉਣ। ਤੇ ਇਹ ਵਾਲੀ ਜਿਹੜੀ 30 ਤਰੀਕ ਦੀ ਵੀਡੀਓ ਹੈ ਜੀ, ਇਹ ਮੇਰੇ ਤੋਂ ਛੋਟੀ ਜਿਹੀ ਵੀਡੀਓ ਤਾਂ ਛੋਟੀ ਹੋਈ ਬਣੀ ਸੀ ਤੇ ਬਟ ਮੇਰੇ ਤੋਂ ਨਾ ਅਪਲੋਡ ਨਹੀਂ ਹੋਈ ਸੀਗੀ ਉਸ ਦਿਨ। ਤੇ ਬਾਅਦ ਵਿੱਚ ਮੈਂ ਫਿਰ 31 ਤਰੀਕ ਦੀ ਜਿਹੜੀ ਵੀਡੀਓ ਸੀ ਉਹ ਅਪਲੋਡ ਕਰਤੀ 31 ਨੂੰ। ਤੇ 30 ਤਰੀਕ ਨੂੰ ਮੈਂ ਇਹ ਵਾਲੀ ਜਿਹੜੀ ਵੀਡੀਓ ਸੀਗੀ ਵਿੱਚ ਉਹਦੇ ਨਾਲ ਐਡ ਨਹੀਂ ਕੀਤੀ ਹੈਗੀ, ਕਿਉਂਕਿ ਫਿਰ ਵੀਡੀਓ ਜ਼ਿਆਦਾ ਵੱਡੀ ਹੁੰਦੀ ਸੀ ਤਾਂ ਕਰਕੇ। ਤੇ ਇਹ ਵਾਲੀ ਵੀਡੀਓ ਆਪਾਂ ਤੁਹਾਡੇ ਨਾਲ ਅੱਜ ਸ਼ੇਅਰ ਕਰਨ ਲੱਗੇ ਹਾਂ, ਯਾਨੀ ਕਿ 1 ਜਨਵਰੀ ਨੂੰ, ਹਾਂਜੀ 1 ਜਨਵਰੀ ਨੂੰ ਤੁਹਾਡੇ ਨਾਲ ਆਪਾਂ ਇਹ ਵਾਲੀ ਜਿਹੜੀ ਵੀਡੀਓ ਮੈਂ ਹੁਣ ਇਹ ਵਾਲਾ ਵਲੌਗ ਜਿਹੜਾ ਸ਼ੇਅਰ ਕਰ ਰਹੀ ਹਾਂ। ਤੇ ਯਾਨੀ ਕਿ 2025 ਚੜ੍ਹ ਗਿਆ ਜੀ ਅੱਜ, ਤੇ ਹੈਪੀ ਨਿਊ ਈਅਰ ਸਾਰਿਆਂ ਨੂੰ। ਤੇ ਇਹ ਆਪਣੀ 2024 ਦੀ ਵੀਡੀਓ ਆ ਜੀ। ਤੇ ਆਪਾਂ ਸਬਜ਼ੀ ਨੂੰ ਤੜਕਾ ਲਗਾ ਰਹੇ ਹਾਂ ਇੱਥੇ, ਤੇ ਸਿਰਫ ਜੀਰੇ ਦਾ ਤੜਕਾ ਲਗਾਤਾ ਜੀ ਆਪਾਂ। ਸਬਜ਼ੀ ਕੱਟ ਕੇ ਧੋ ਕੇ ਰੱਖ ਲਈ ਸੀਗੀ ਤੇ ਹੁਣ ਆਪਾਂ ਤੜਕਾ ਲਗਾਤਾ ਸਬਜ਼ੀ ਨੂੰ। ਹੈਲੋ, ਹਾਂਜੀ, Sat Sri akal ji. ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ, ਕਿਵੇਂ ਹੋ ਸਾਰੇ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਾਂ ਵੀ ਬਿਲਕੁਲ ਠੀਕ ਠਾਕ ਹਾਂ ਜੀ। ਤੇ ਹਾਂਜੀ, ਲੱਗੇ ਹਾਂ ਅੱਜ ਦੀ ਆਪਣੀ ਵੀਡੀਓ ਸ਼ੁਰੂ ਕਰਨ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਛੋਟੀ ਜਿਹੀ ਰਿਕੁਐਸਟ ਆ, ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹਾਂਜੀ, ਟਾਈਮ ਇੱਥੇ ਹੋ ਗਿਆ ਜੀ ਅੱਜ ਹੁਣ 11, 11:15 ਦਾ ਟਾਈਮ ਹੈ। ਨਹੀਂ ਜੀ, 11:15 ਨਹੀਂ, ਸੌਰੀ, 10:45 ਦਾ। ਤੇ ਆਪਾਂ ਲੱਗੇ ਸੀਗੇ ਅੱਜ ਮਠਿਆਈ ਬਣਾਉਣ, ਤੇ ਯਾਨੀ ਕਿ ਕੁਛ ਆਪਾਂ ਗਜਰੇਲਾ ਬਣਾਵਾਂਗੇ, ਯਾਨੀ ਕਿ ਪਹਿਲਾਂ ਆਪਾਂ ਖੋਆ ਬਣਾ ਲੈਂਦੇ ਹਾਂ, ਉਸ ਤੋਂ ਬਾਅਦ ਫਿਰ ਉਹਦੇ ਤੋਂ ਅਲੱਗ-ਅਲੱਗ ਮਠਿਆਈ ਬਣਾ ਲਾਂਗੇ, ਹਨਾ। ਤੇ ਪਹਿਲਾਂ ਆਪਾਂ ਬਣਾਉਂਦੇ ਹਾਂ ਜੀ ਖੋਆ। ਤੇ ਖੋਆ ਆਪਾਂ ਪਹਿਲਾਂ ਦੁੱਧ ਰੱਖ ਦਿੰਦੇ ਹਾਂ ਤੇ ਪਹਿਲਾਂ ਨਾ ਮੈਂ ਬਾਹਰ ਰੱਖਿਆ ਸੀਗਾ, ਜਾਣੀ ਕਿ ਰੱਖਤਾ ਸੀਗਾ ਪਹਿਲਾਂ ਮੈਂ ਬਾਹਰ ਦੁੱਧ, ਜਾਣੀ ਕਿ ਖੋਆ ਕੱਢਣ ਵਾਸਤੇ ਬਾਹਰ ਚੁੱਲ੍ਹੇ 'ਤੇ ਰੱਖਤਾ ਸੀਗਾ। ਅਤੇ ਉੱਥੇ ਤਾਂ ਇੰਨੀ ਤੇਜ਼ ਹਵਾ ਵੱਜਦੀ ਆ, ਧੂੰਆਂ ਰੋਲ ਹੋ ਗਿਆ, ਮੇਰੀਆਂ ਤਾਂ ਅੱਖਾਂ 'ਚ ਪੈ ਗਿਆ ਅਤੇ ਮੇਰਾ ਸਿਰ ਹੀ ਦੁਖਣ ਲੱਗ ਗਿਆ, ਅੱਖਾਂ ਦੇ ਵਿੱਚ ਇੰਨਾ ਧੂੰਆਂ ਪਿਆ, ਕਿਉਂਕਿ ਹਵਾ ਇੱਕਦਮ ਇੰਨੀ ਤੇਜ਼ ਹੋ ਗਈ। ਪਹਿਲਾਂ ਇੰਨੀ ਨਹੀਂ ਸੀਗੀ। ਮੈਂ ਤਾਂ ਕਿਹਾ ਚੱਲ ਇੱਥੇ ਕੰਮ ਚੱਲ ਜੂਗਾ, ਅਤੇ ਪਰ ਬਾਹਲੀ ਜ਼ਿਆਦਾ ਹਵਾ ਹੋ ਗਈ ਤੇਜ਼। ਹੁਣ ਆਪਾਂ ਬਣਾਉਣ ਲੱਗੇ ਹਾਂ ਭੱਠੀ 'ਤੇ, ਵੀ ਗੈਸ 'ਤੇ ਬਣਾ ਲੈਂਦੇ ਹਾਂ, ਭੱਠੀ ਲਾ ਲਈ। ਅਤੇ ਹੁਣ ਆਪਾਂ ਲਾਈ ਆ ਭੱਠੀ ਐਸ ਅੰਦਰ, ਅਤੇ ਹੁਣ ਆਪਾਂ ਅੰਦਰ ਭੱਠੀ ਲਾ ਲਈ, ਚੱਲ ਵੀ ਇੱਥੇ ਬਣਾ ਲੈਂਦੇ ਹਾਂ। ਅਤੇ ਚਲੋ ਜੀ, ਹੁਣ ਆਪਾਂ ਦਿਖਾਉਂਦੇ ਹਾਂ ਤੁਹਾਨੂੰ। ਪਹਿਲਾਂ ਕੱਢ ਲਈ ਆਪਾਂ ਖੋਆ ਅਤੇ ਉਸ ਤੋਂ ਬਾਅਦ ਫਿਰ ਆਪਾਂ ਖੋਏ ਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਮਿਕਸ ਕਰਕੇ ਕਿਹੜੀ ਕਿਹੜੀ ਮਠਿਆਈ ਬਣਾਉਂਦੇ ਹਾਂ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਪਹਿਲਾਂ ਨਹੀਂ ਬਣਾਈ ਸੀਗੀ ਅਤੇ ਉਸ ਤੋਂ ਬਾਅਦ ਫਿਰ ਤਾਂ ਵੀ ਬਾਅਦ 'ਚ ਨਹੀਂ ਕੋਈ ਇੱਦਾਂ ਸੀਗਾ, ਪਰ ਅੱਜ ਸੀਗਾ ਜਾਣੀ ਕਿ ਅੱਜ ਦੁੱਧ ਹੜਤਾਲ ਸੀਗੀ ਅਤੇ ਦੁੱਧ ਜਾਣਾ ਨਹੀਂ ਸੀਗਾ ਡੇਅਰੀ ਦੇ ਵਿੱਚ, ਉਹਨਾਂ ਨੇ ਛੁੱਟੀ ਕੀਤੀ ਹੋਈ ਸੀਗੀ। ਅਸੀਂ ਤਾਂ ਉਹਨਾਂ ਨੂੰ ਕਿਹਾ ਸੀਗਾ ਜਿਵੇਂ ਸੁਬਾਹ ਅਤੇ ਫਿਰ ਸ਼ਾਮ ਨੂੰ ਲੈ ਜਾਇਓ। ਉਹ ਕਹਿੰਦੇ ਸੁਬਾਹ ਨਹੀਂ ਆਉਣਾ ਅਸੀਂ, ਸੁਬਾਹ ਨਹੀਂ ਦੁੱਧ ਪੈਣਾ ਡੇਅਰੀ ਵਾਲੇ ਕਹਿੰਦੇ ਡੇਅਰੀ 'ਚ, ਅਤੇ ਸ਼ਾਮ ਨੂੰ ਪੈ ਜਾਊਗਾ, ਹੈ ਨਾ ਵੀਰਾ ਕਹਿੰਦਾ। ਅਤੇ ਅਸੀਂ ਉਹਨੂੰ ਕਿਹਾ ਸੀਗਾ ਵੀ ਬਈ ਤੂੰ ਸ਼ਾਮ ਨੂੰ ਹੀ ਲੈ ਜਾਈਂ, ਕਿਹੜਾ ਖਰਾਬ ਹੋਣਾ, ਵੀ ਠੰਡ ਹੈ। ਅਤੇ ਉਹ ਕਹਿੰਦਾ ਵੀ ਨਹੀਂ ਜਾਣਾ, ਵੀ ਆਹ ਦੁੱਧ ਨਹੀਂ ਲੈ ਕੇ ਜਾਣਾ, ਤਾਜ਼ਾ ਹੀ ਲੈ ਕੇ ਜਾਵਾਂਗੇ, ਸ਼ਾਮ ਨੂੰ ਸ਼ਾਮ ਵਾਲੇ ਲੈ ਕੇ ਜਾਵਾਂਗੇ, ਜਿਹੜਾ ਸਵੇਰ ਵਾਲਾ ਉਹ ਨਹੀਂ ਲੈ ਕੇ ਜਾਣਾ। ਫਿਰ ਮੈਂ ਕਿਹਾ ਚੱਲ ਅਸੀਂ ਖੋਆ ਬਣਾ ਲੈਂਦੇ ਹਾਂ, ਅਤੇ ਤਾਂ ਕਰਕੇ ਆਪਾਂ ਬਣਾਉਣ ਲੱਗ ਗਏ ਜੀ। ਅਤੇ ਚਲੋ ਜੀ, ਹੁਣ ਆਪਾਂ ਬਣਾਉਂਦੇ ਹਾਂ। ਪਹਿਲਾਂ ਰੱਖ ਲਈਏ ਕੜਾਹੀ, ਕਿਉਂਕਿ ਪਹਿਲਾਂ ਤਾਂ ਚੁੱਲ੍ਹੇ 'ਤੇ ਰੱਖੀ ਸੀ ਅਤੇ ਉੱਥੋਂ ਹੁਣ ਚੱਕ ਲਿਆਂਦੀ, ਕਿਉਂਕਿ ਹਵਾ ਜ਼ਿਆਦਾ ਸੀਗੀ, ਧੂਏ ਨੇ ਬੁਰਾ ਹਾਲ ਕਰਤਾ ਉੱਥੇ, ਅਤੇ ਜ਼ੁਕਾਮ ਵੀ ਲੱਗ ਗਿਆ ਉਹਦੇ ਨਾਲ, ਐਂ ਹੋਈ ਜਾਂਦਾ ਜਿਵੇਂ ਜ਼ੁਕਾਮ ਲੱਗੂਗਾ ਹੁਣ, ਧੂਏ ਦੇ ਨਾਲ ਹੀ ਹੋ ਗਿਆ। ਅਤੇ ਚਲੋ ਜੀ, ਹੁਣ ਆਪਾਂ ਇੱਥੇ ਅੰਦਰ ਭੱਠੀ ਚਲਾ ਲਈਏ ਅਤੇ ਆਪਾਂ ਹੁਣ ਇੱਥੇ ਹੀ ਬਣਾ ਲੈਂਦੇ ਹਾਂ। ਹਾਂਜੀ, ਲਓ ਜੀ, ਆਪਾਂ ਇੱਥੇ ਲੱਗ ਗਏ ਸੀ ਖੋਆ ਬਣਾਉਣ। ਜਾਣੀ ਕਿ ਦੁੱਧ ਸੀਗਾ ਜੀ, ਹੈ ਨਾ, ਅੱਜ ਜਿੱਦਾਂ ਤੁਹਾਨੂੰ ਦੱਸਿਆ ਹੀ ਆ ਡੇਅਰੀ 'ਤੇ ਨਹੀਂ ਜਾਣਾ ਸੀਗਾ, ਅਤੇ ਉਹਦੇ ਕਰਕੇ ਫਿਰ ਆਪਾਂ ਕਿਹਾ ਚਲੋ ਆਪਾਂ ਖੋਆ ਬਣਾ ਲੈਂਦੇ ਹਾਂ। ਅਤੇ ਪਹਿਲਾਂ ਆਪਾਂ ਬਣਾਉਂਦੇ ਹਾਂ ਜੀ ਖੋਆ, ਉਸ ਤੋਂ ਬਾਅਦ ਆਪਾਂ ਫਿਰ ਦੇਖਦੇ ਹਾਂ ਵੀ ਕੁਛ ਖੋਏ ਦੇ ਵਿੱਚ ਆਪਾਂ ਗਾਜਰਾਂ ਪਾ ਲਾਂਗੇ ਜੀ, ਕੁਛ ਆਟਾ, ਬੇਸਣ, ਕੁਛ ਕਿਸੇ ਤਰ੍ਹਾਂ ਦੀ ਵੀ ਆਪਾਂ, ਹੈ ਨਾ, ਬਾਅਦ 'ਚ ਦੇਖਦੇ ਹਾਂ, ਆਪਾਂ ਮਠਿਆਈ ਬਣਾ ਲੈਂਦੇ ਹਾਂ ਜੀ, ਹੈ ਨਾ। ਪਹਿਲਾਂ ਆਪਾਂ ਸਭ ਤੋਂ ਪਹਿਲਾਂ ਤਾਂ ਖੋਆ ਹੀ ਆਪਾਂ ਬਣਾ ਲੈਂਦੇ ਹਾਂ, ਉਸ ਤੋਂ ਬਾਅਦ ਫਿਰ ਡਿਸਾਈਡ ਕਰਦੇ ਹਾਂ ਵੀ ਇਹਦੇ ਵਿੱਚ ਗਾਜਰਾਂ ਪਾਉਣੀਆਂ, ਕਿਉਂਕਿ ਜਿਵੇਂ ਆਪਾਂ ਗਾਜਰ ਪਾ ਲੈਂਦੇ ਹਾਂ ਭੁੰਨ ਕੇ, ਹੈ ਨਾ, ਤਾਂ ਗਾਜਰ ਥੋੜ੍ਹੇ ਦਿਨ ਹੀ ਲੰਘਦੇ, ਯਾਨੀ ਕਿ ਉਹ ਫਿਰ ਖਰਾਬ ਹੋਣ ਦਾ ਡਰ ਹੁੰਦਾ। ਅਤੇ ਅਦਰਵਾਈਜ਼ ਆਪਾਂ ਬੇਸਣ ਜਾਂ ਆਟਾ ਪਾ ਲਈਏ ਭੁੰਨ ਕੇ, ਤਾਂ ਉਹ ਚਲੋ ਹੈ ਨਾ ਵੀ ਜਿੰਨੇ ਦਿਨ ਮਰਜ਼ੀ, ਯਾਨੀ ਕਿ 15 ਦਿਨ, 10 ਦਿਨ, ਹੈ ਨਾ, ਰਹਿ ਜੇ ਤਾਂ ਖਰਾਬ ਨਹੀਂ ਹੁੰਦਾ ਗਾ। ਬਾਕੀ ਵੈਸੇ ਹੁਣ ਤਾਂ ਠੰਡ ਹੋ ਰਹੀ ਹੈ ਅਤੇ ਠੰਡ ਦੇ ਵਿੱਚ ਤਾਂ ਕੀ ਖਰਾਬ ਹੋਣਾ।
ਤੇ ਚਲੋ ਜੀ, ਆਪਾਂ ਪਹਿਲਾਂ ਬਣਾ ਲੈਂਦੇ ਹਾਂ ਇੱਥੇ ਖੋਆ। ਤੇ ਇਸ ਦਿਨ ਜਿੱਦਣ ਮੈਂ ਖੋਆ ਬਣਾਉਣ ਲੱਗੀ ਸੀਗੀ, ਤੇ ਉਸ ਦਿਨ ਤਾਂ ਹੀ ਮੇਰੇ ਤੋਂ ਵੀਡੀਓ ਵੀ ਅਪਲੋਡ ਨਹੀਂ ਕੀਤੀ ਗਈ ਸੀਗੀ। ਤੇ ਫਿਰ ਇਸ ਤਰ੍ਹਾਂ ਪਹਿਲਾਂ ਤਾਂ ਇਹ ਕੰਮ, ਵੈਸੇ ਤਾਂ ਮੈਂ ਜਲਦੀ ਉਹ ਲੱਗ ਗਈ ਸੀਗੀ 10 ਵਜੇ, ਮੈਨੂੰ ਲੱਗਦਾ ਸ਼ਾਇਦ 10 ਵਜੇ ਮੈਂ ਧਰਤਾ ਸੀਗਾ ਦੁੱਧ। ਤੇ ਜੇ ਤਾਂ ਚੁੱਲ੍ਹੇ 'ਤੇ ਹੁੰਦਾ ਫਿਰ ਤਾਂ ਟਾਈਮ ਲੱਗ ਜਾਣਾ ਸੀ। ਚੁੱਲ੍ਹੇ 'ਤੇ ਮੈਨੂੰ ਇਸ ਤਰ੍ਹਾਂ ਹੋਇਆ, ਮੈਂ ਰੱਖ ਤਾਂ ਚੁੱਲ੍ਹੇ 'ਤੇ ਦਿੱਤਾ ਸੀਗਾ, ਪਰ ਬਾਹਰ ਹਵਾ ਚੱਲ ਰਹੀ ਸੀਗੀ, ਉਹਦੇ ਕਰਕੇ ਫਿਰ ਮੇਰਾ ਤਾਂ ਸਿਰ ਦੁਖਣ ਲੱਗ ਗਿਆ, ਅੱਖਾਂ 'ਤੇ ਵੀ ਅਸਰ ਪਿਆ ਹੈ ਨਾ ਧੂਏ ਨਾਲ, ਤੇ ਸੱਚੀ ਸਿਰ ਫਟਣ ਲੱਗ ਗਿਆ ਮੇਰਾ ਤਾਂ। ਤੇ ਮੈਂ ਤਾਂ ਆਪਦੇ ਮਨ 'ਚ ਹੀ ਸੋਚੀ ਜਾਵਾਂ ਵੀ ਰੱਬਾ ਕਿੱਥੋਂ ਪੰਗਾ ਲੈ ਲਿਆ ਵੀ ਹੈ ਨਾ, ਇੱਦੋਂ ਤਾਂ ਨਾ ਹੀ ਬਣਾਉਂਦੀ। ਤੇ ਫਿਰ ਬਾਬਾ ਨੂਰ ਦੇ ਫਿਰ ਡੈਡੀ ਕਹਿੰਦੇ ਵੀ ਚੱਲ ਆਪਾਂ ਅੰਦਰ ਭੱਠੀ ਲਾ ਲੈਂਦੇ ਹਾਂ, ਭੱਠੀ ਹੈਗੀ ਸੀ ਆਪਣੇ, ਉਹ ਕਹਿੰਦੇ ਚੱਲ ਆਪਾਂ ਭੱਠੀ ਲਾ ਲੈਂਦੇ ਅੰਦਰ। ਤੇ ਫਿਰ ਆਪਾਂ ਇਸ ਅੰਦਰ ਹੀ ਲੱਗ ਗਏ ਸੀ, ਇਸ ਰੂਮ ਦੇ ਵਿੱਚ ਤਾਂ ਲੱਗ ਗਏ ਸੀਗੇ, ਫਿਰ ਕਈ ਵਾਰੀ ਇਸ ਤਰ੍ਹਾਂ ਹੁੰਦਾ ਵੀ ਕੋਈ ਆ ਕਰ ਜਾਂਦਾ ਉੱਤੇ, ਫਿਰ ਔਖਾ ਜਿਹਾ ਹੋ ਜਾਂਦਾ, ਕਿਉਂਕਿ ਨਾਲ ਖਲਾਰਾ ਵੀ ਤੁਹਾਨੂੰ ਪਤਾ ਕਿੰਨਾ ਹੀ ਪੈ ਜਾਂਦਾ ਹੈ ਨਾ ਇਹਦੇ ਨਾਲ। ਤੇ ਲਓ ਜੀ, ਇੱਥੇ ਆਪਣਾ ਜਿਹੜਾ ਖੋਆ ਸੀਗਾ ਉਹ ਬਸ ਜਾਣੀ ਕਿ ਕਾਫੀ ਹੋ ਗਿਆ ਸੀ ਸੰਘਣਾ, ਜਾਣੀ ਕਿ ਬਣਨ ਵਾਲਾ ਹੀ ਸੀ ਬਸ। ਹੁਣ ਤਾਂ ਥੋੜ੍ਹਾ ਹੀ ਟਾਈਮ ਲੱਗੂਗਾ, ਥੋੜ੍ਹਾ ਹੀ ਸੇਕ ਹੋਰ ਲਵਾਉਣਾ ਆਪਾਂ ਇਹਨੂੰ। ਤੇ ਇਹ ਨਾ ਜਿੱਦਾਂ ਹੁਣ ਛਿੱਟੇ ਇਹਦੇ ਵੱਜਦੇ ਸੀਗੇ ਤੇ ਮੇਰੇ ਨਾ ਅੱਖ ਦੇ ਉੱਪਰ ਛਿੱਟਾ ਵੀ ਲੱਗ ਗਿਆ ਇਹਦਾ, ਤੇ ਮਸਾਂ ਮੇਰੀ ਅੱਖ ਇੰਨੀ ਦਰਦ ਕਰਦੀ ਆ ਹੁਣ ਫਿਲਹਾਲ। ਹਜੇ ਵੀ ਜਿਹੜਾ ਉਹ ਪਿਲਕਰਾ ਜਿਹਾ ਬਣਿਆ ਸੀਗਾ ਤੇ ਉਹ ਹੈਗਾ ਏ ਉੱਪਰ। ਤੇ ਲਓ ਜੀ, ਉਸ ਤੋਂ ਬਾਅਦ ਆਪਾਂ ਆਟਾ ਭੁੰਨ ਕੇ ਤਾਂ ਪਾ ਲਿਆ ਸੀਗਾ, ਤੇ ਫਿਲਹਾਲ ਅਜੇ ਗਾਜਰਾਂ ਪਾਉਣੀਆਂ ਨੇ, ਤੇ ਆਪਾਂ ਟਿੱਕੀਆਂ ਜਿਹੜੀਆਂ ਬਾਅਦ ਚ ਕੱਟ ਕੇ ਤੁਹਾਨੂੰ ਫਿਰ ਸ਼ੇਅਰ ਕਰਾਂਗੇ ਹੋਰ ਵੀਡੀਓ ਦੇ ਵਿੱਚ। ਤੇ ਆਪਾਂ ਆਟਾ ਭੁੰਨ ਕੇ ਤੇ ਇਹਨੂੰ ਟਰੇ ਦੇ ਵਿੱਚ ਕੱਢ ਕੇ ਰੱਖਤਾ, ਸੈੱਟ ਹੋ ਜੂ ਇੱਥੇ, ਫਿਰ ਟਿੱਕੀਆਂ ਕੱਟੀਆਂ ਜਾਣਗੀਆਂ ਵਧੀਆ। ਤੇ ਗਾਜਰਾਂ ਆਪਾਂ ਬਾਅਦ ਚ ਪਾਵਾਂਗੇ। ਲਓ ਜੀ, ਉਸ ਤੋਂ ਬਾਅਦ ਇੱਥੇ ਟਾਈਮ ਹੋ ਗਿਆ ਸੀਗਾ, ਇਹ 3 ਵਜੇ ਦਾ ਟਾਈਮ ਆ, 3 ਵਜੇ ਦਾ। ਹਾਂਜੀ, ਆਪਾਂ ਮੱਝਾਂ ਨੂੰ ਪਹਿਲਾਂ ਸੰਨੀ ਕਰਤੀ ਸੀ ਤੇ ਉਸ ਤੋਂ ਬਾਅਦ ਉਦੋਂ ਲਾਈਟ ਬੰਦ ਸੀਗੀ ਜਦੋਂ ਮੈਂ ਸੰਨੀ ਕੀਤੀ ਸੀ, ਤੇ ਹੁਣ ਲਾਈਟ ਆਈ ਸੀ, ਫਿਰ ਮੈਂ ਕਿਹਾ ਚੱਲ ਹਰਾ ਵੀ ਕੁਤਰ ਕੇ ਰੱਖ ਲਾਂ। ਤੇ ਹੁਣ ਆਪਾਂ ਲੱਗ ਗਏ ਸੀ ਇੱਥੇ ਹਰਾ ਕੁਤਰਨ, ਤੇ ਹਰਾ ਕੁਤਰ ਕੇ ਫਿਰ ਜਿਹੜੀ ਥੋੜ੍ਹੀ ਬਹੁਤੀ ਜਾਣੀ ਕਿ ਤੂੜੀ ਛੱਡਣਗੀਆਂ ਹੈ ਨਾ, ਤੇ ਉਹਦੇ ਵਿੱਚ ਹੀ ਆਪਾਂ ਜਾਣੀ ਕਿ ਹਰਾ ਰਲਾ ਦਿਆਂਗੇ ਪਾਣੀ ਪਿਆ ਕੇ। ਤੇ ਉਧਰ ਮੈਂ ਸੁੱਕ ਵੀ ਕੁਤਰ ਰੱਖੀ ਸੀ ਪਰਾਲੀ ਦੀ, ਉਹ ਹਲੇ ਚੱਕਣੀ ਆ। ਤੇ ਪਹਿਲਾਂ ਮੈਂ ਸੁੱਕ ਕੁਤਰੀ ਸੀਗੀ ਤੇ ਮੈਂ ਚੱਕੀ ਨਹੀਂ, ਮੈਂ ਕਿਹਾ ਬਾਅਦ 'ਚ ਚੱਕੂੰਗੀ ਵੀ ਲਾਈਟ ਨਾ ਫਿਰ ਬੰਦ ਹੋ ਜੇ। ਪਹਿਲਾਂ ਹਰਾ ਕੁਤਰਨਾ ਤੇ ਉਸ ਤੋਂ ਬਾਅਦ ਫਿਰ ਮੈਂ ਉਹ ਚੱਕ ਲੂੰਗੀ ਜੀ, ਸੁੱਕ ਚੱਕ ਕੇ ਉੱਧਰ ਹੀ ਲੈ ਜੂੰਗੀ। ਤੇ ਹਰਾ ਤਾਂ ਚਲੋ ਜਿੰਨਾ ਪਾਉਣਾ ਆਪਾਂ ਪਾ ਦੇਣਾ ਮੱਝਾਂ ਨੂੰ।
ਕੇਰਾਂ ਤਾਂ ਮੈਂ ਇੱਕ ਪਾਂਡੀ ਖੋਲ੍ਹੀ ਸੀ, ਮੈਂ ਕਿਹਾ ਕਿਤੇ ਲਾਈਟ ਦਾ ਹੁੰਦਾ ਵੀ ਲਾਈਟ ਫੇਰ ਨਾ ਬੰਦ ਹੋ ਜੇ, ਕਿਉਂਕਿ ਟ੍ਰਿਪ ਜਿਹੀ ਲਗਾ ਰਹੀ ਸੀਗੀ, ਲਾਈਟ ਆ ਜਾਂਦੀ ਸੀ, ਉੱਠ ਜਾਂਦੀ ਸੀਗੀ। ਤੇ ਇੱਧਰ ਮੈਨੂੰ ਅਰਸ਼ਨੂਰ ਵੀ ਕਹਿ ਰਿਹਾ ਸੀਗਾ ਵੀ ਮੰਮਾ ਸਾਰੇ ਕੁਤਰੋਂਗੇ? ਤੇ ਮੈਂ ਉਹਨੂੰ ਕਹੀ ਜਾਂਦੀ ਸੀਗੀ ਵੀ ਨਹੀਂ, ਮੈਂ ਪਹਿਲਾਂ ਇੱਕ ਪਾਂਡੀ ਕੁਤਰੂੰਗੀ, ਬਾਕੀ ਬਾਅਦ ਵਿੱਚ ਕੁਤਰ ਲੂੰਗੀ। ਤੇ ਲਓ ਜੀ, ਹੁਣ ਆਪਾਂ ਹਰੇ ਕੁਤਰ ਕੇ ਉਸ ਤੋਂ ਬਾਅਦ ਆਪਾਂ ਹਰੇ ਮੱਝਾਂ ਨੂੰ ਰਲਾ ਕੇ ਫਿਰ ਆਪਾਂ ਦਾਲ ਸਬਜ਼ੀ ਦਾ ਕਰਦੇ ਹਾਂ ਜੀ ਆਪਣਾ ਕੰਮ। ਤੇ ਅੱਜ ਦੀ
ਹਾਂਜੀ, ਲਓ ਜੀ, ਇੱਧਰ ਆਪਾਂ ਪੱਠੇ ਕੁਤਰ ਕੇ ਉਸ ਤੋਂ ਬਾਅਦ ਮੱਝਾਂ ਨੂੰ ਰਲਾ ਕੇ ਹਰਾ ਤੇ ਫਿਰ ਆਪਾਂ ਦਾਲ ਭਿਉਂ ਕੇ ਰੱਖਤੀ ਸੀਗੀ। ਮੈਂ ਕਿਹਾ ਚਲ ਥੋੜ੍ਹਾ ਜਿਹਾ ਟਾਈਮ ਭਿੱਜ ਜੂਗੀ ਤੇ ਫਿਰ ਆਪਾਂ ਚੁੱਲ੍ਹੇ 'ਚ ਜਾਂ ਹਾਰੇ 'ਚ ਬਣਾ ਲਾਂਗੇ ਦਾਲ ਅੱਗ ਮਚਾ ਕੇ। ਤੇ ਆਪਾਂ ਅੱਜ ਦੀ ਵੀਡੀਓ ਦਾ ਕਰਦੇ ਹਾਂ ਜੀ ਐਂਡ ਇੱਥੇ। ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਤੇ ਨਵੇਂ ਹੋ ਤਾਂ ਕਰ ਲਓ ਸਬਸਕ੍ਰਾਈਬ। ਤੇ ਲਓ ਜੀ, ਇੱਧਰ ਆਪਣੀ ਜਿਹੜੀ ਦਾਲ ਉਹ ਬਣ ਗਈ ਸੀ ਤੇ ਮੈਂ ਹਾਰੇ 'ਚ ਰੱਖੀ ਸੀਗੀ ਤੇ ਕੱਢ ਲਿਆਂਦੀ ਸੀ ਉੱਥੋਂ, ਤੇ ਆਪਾਂ ਤੜਕਾ ਵੀ ਲਗਾਤਾ। ਤੇ ਚਲੋ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਵਲੌਗ ਦੇ ਨਾਲ, ਯਾਨੀ ਕਿ 2025 ਦੇ ਵਿੱਚ ਹੁਣ ਆਪਾਂ ਵਲੌਗ ਜਿਹੜੇ ਬਣਾਵਾਂਗੇ। ਇਹ ਸੀਗੀ 2024 ਦੀ ਆਪਣੀ ਲਾਸਟ ਵੀਡੀਓ। ਠੀਕ ਹੈ ਜੀ, ਫਿਰ ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਵਲੌਗ ਦੇ ਨਾਲ। ਤਦ ਤੱਕ ਲਈ Sat Sri akal ji.